ਜੋਗੀ ਉੱਤਰ ਪਹਾੜੋਂ ਆਇਆ ਭਾਜਪਾ ਦੀ ਹੂਕ ਸੁਣ ਕੇ, ਉਹਦਾ ਅੱਜ ਇੰਨੇ ਚਿਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੀ ਉਹ ਯਾਦ ਆ ਗਿਆ ਕਿ ਗੈਂਗਸਟਰ ਵਾਦ ਸੀਗਾ। ਉਹ ਤਾਂ ਸਰ ਤੁਸੀਂ ਪੰਜਾਬ ਛੱਡੋ, ਉਹ ਸਰਕਾਰੀ ਕੋਠੀ ਵੀ ਛੱਡ ਗਏ ਸੀਗੇ, ਉਹ ਤਾਂ ਆਪਣੇ ਪ੍ਰਾਈਵੇਟ ਜਿਹੜਾ ਘਰ ਹੈ ਉਹਦੇ ਵਿੱਚ ਰਹਿੰਦੇ ਸੀਗੇ। ਮੈਂ ਤਾਂ ਕੈਪਟਨ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਕਿ ਉਹ ਪੰਜਾਬ ਆਏ ਨੇ ਕਈ ਸਾਲਾਂ ਤੋਂ ਬਾਅਦ, ਹੁਣ ਹੀ ਪੰਜਾਬੀਆਂ ਨੂੰ ਦੱਸ ਦੇਣ ਵੀ ਜਿਹੜਾ ਗੁਟਕਾ ਚੁੱਕ ਕੇ ਉਹਨਾਂ ਨੇ ਸਹੁੰ ਖਾਧੀ ਸੀ ਉਹਦਾ ਕੀ ਬਣਿਆ। ਇਹ ਇਤਿਹਾਸਕ ਕਾਲੀ ਮਾਤਾ ਦਾ ਮੰਦਿਰ ਹੈ ਪਟਿਆਲੇ ਦੇ ਵਿੱਚ ਜਿਹੜਾ ਸਥਿਤ ਹੈ। ਪੁਰਾਤਨ ਮੰਦਿਰਾਂ ਦੇ ਵਿੱਚੋਂ ਇਹ ਆਉਂਦਾ ਔਰ ਇਹਨੂੰ ਬਿਲਕੁਲ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕਿਸਮ ਦੀ ਦਿੱਖ ਜਿਹੜੀ ਉਹ ਦਿੱਤੀ ਜਾ ਰਹੀ ਹੈ, ਜਿੱਥੇ ਕਿ ਪੂਰੇ ਮੁਲਕ ਭਰ ਦੇ ਵਿੱਚੋਂ ਲੋਕ ਇਹਨੂੰ ਵੇਖਣ ਦੇ ਵਾਸਤੇ ਆਇਆ ਕਰਨਗੇ। ਇਸ ਲੈਵਲ ਦੀ ਇਸ ਮੰਦਿਰ ਦੇ ਵਾਸਤੇ ਤੁਸੀਂ ਨਕਸ਼ਾ ਵਗੈਰਾ ਸਾਰਾ ਦੇਖਿਆ ਹੋਊਗਾ, ਇਹਦੀ ਪੂਰੀ ਪਲੈਨਿੰਗ ਹੋਈ ਹੈ ਔਰ ਅੱਜ ਤੋਂ ਸਾਰਾ ਜਿਹੜਾ ਜੀ ਉਹ ਸ਼ੁਰੂ ਹੋ ਜਾਊਗਾ ਇਹਦਾ ਕੰਮ, ਜਿੰਨਾ ਵੀ ਚਾਹੇ ਉਹ ਤਲਾਬ ਹੈ ਉਹਦਾ ਕੰਮ ਹੈ ਜਾਂ ਫਿਰ ਜਿਹੜੀ ਨਵੀਂ ਬਿਲਡਿੰਗ ਬਣਨੀ ਹੈ। ਇਹਦੀ ਐਂਟਰੈਂਸ ਜਿਹੜੀ ਆ ਉਹ ਸ਼ੇਰਾਂ ਵਾਲੇ ਗੇਟ ਵਾਲੀ ਸਾਈਡ ਤੋਂ ਹੋਊਗੀ, ਕਿਉਂਕਿ ਜਦੋਂ ਆਪਾਂ ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ। ਜਦੋਂ ਇਹ ਬਣ ਕੇ ਬਿਲਡਿੰਗ ਤਿਆਰ ਹੋ ਜਾਊਗੀ, ਤੁਸੀਂ ਦੇਖਣਾ ਉਸ ਤੋਂ ਬਾਅਦ ਕੋਈ ਜਿਹੜਾ ਲੋਕਾਂ ਨੂੰ ਮੁਸ਼ਕਲ ਜਿਹੜੀ ਇੱਥੇ ਸ਼ਰਧਾਲੂ ਆਉਂਦੇ ਨੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ। ਜੋਗੀ ਉੱਤਰ ਪਹਾੜੋਂ ਆਇਆ ਭਾਜਪਾ ਦੀ ਹੂਕ ਸੁਣ ਕੇ, ਉਹਦਾ ਅੱਜ ਇੰਨੇ ਚਿਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੀ ਉਹ ਯਾਦ ਆ ਗਿਆ ਕਿ ਗੈਂਗਸਟਰ ਵਾਦ ਸੀਗਾ। ਉਹ ਤਾਂ ਸਰ ਤੁਸੀਂ ਪੰਜਾਬ ਛੱਡੋ, ਉਹ ਸਰਕਾਰੀ ਕੋਠੀ ਵੀ ਛੱਡ ਗਏ ਸੀਗੇ, ਉਹ ਤਾਂ ਆਪਣੇ ਪ੍ਰਾਈਵੇਟ ਜਿਹੜਾ ਘਰ ਹੈ ਉਹਦੇ ਵਿੱਚ ਰਹਿੰਦੇ ਸੀਗੇ। ਮੈਂ ਤਾਂ ਕੈਪਟਨ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਕਿ ਉਹ ਪੰਜਾਬ ਆਏ ਨੇ ਕਈ ਸਾਲਾਂ ਤੋਂ ਬਾਅਦ, ਹੁਣ ਹੀ ਪੰਜਾਬੀਆਂ ਨੂੰ ਦੱਸ ਦੇਣ ਵੀ ਜਿਹੜਾ ਗੁਟਕਾ ਚੁੱਕ ਕੇ ਉਹਨਾਂ ਨੇ ਸਹੁੰ ਖਾਧੀ ਸੀ ਉਹਦਾ ਕੀ ਬਣਿਆ।
ਮੈਡਮ ਸਾਹਿਬ, ਕਿੰਨੇ ਦਾ ਪ੍ਰੋਜੈਕਟ ਸੀ ਇਹ ਜਿਹੜਾ ਕੱਲ੍ਹ?
ਆਠ ਸਮੇਂ ਦੇ ਵਿੱਚ ਪੂਰਾ ਹੋਊਗਾ, ਕਰੀਬ ਸੌ ਕਰੋੜ ਰੁਪਈਆ ਇਹਦੇ ਉੱਤੇ ਜਿਹੜਾ ਵੀ ਉਹ ਲੱਗੂਗਾ। ਪਟਿਆਲੇ ਦੇ ਵਿੱਚ, ਪਟਿਆਲੇ
ਪਟਿਆਲਾ।
ਤੁਸੀਂ ਕਾਈਂਡਲੀ ਉਹਦੀ ਜਾਣਕਾਰੀ ਮੈਨੂੰ ਦਿਓ, ਤੁਹਾਡੇ ਇੱਥੇ ਬੈਠੇ ਬੈਠੇ ਮੈਂ ਪਤਾ ਕਰਾਂ ਜੇ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ। ਪੁਲਿਸ ਵਾਲੇ ਦੇ ਨਾਲ ਗੱਲ ਕਰਦੇ ਹਾਂ ਵੀ ਕਿਹਨੇ ਹੱਥ ਚੁੱਕਿਆ। ਮੈਂ ਤੁਹਾਡੇ ਵਿੱਚੋਂ ਹੀ ਆ, ਮੈਂ ਕੋਈ ਚਲੇ ਥੋੜੀ ਗਿਆ ਵੀ ਤੁਹਾਡੇ ਵਾਸਤੇ ਮੈਂ ਚੌਵੀ ਘੰਟੇ ਅਵੇਲੇਬਲ ਹਾਂ ਸਮੂਹ ਪੱਤਰਕਾਰਾਂ ਦੇ ਵਾਸਤੇ। ਤੁਸੀਂ ਮੈਨੂੰ ਦੱਸੋ ਕਿੱਥੇ ਮੁਸ਼ਕਿਲ ਹੈ।
ਅੱਜ ਬੜਾ ਇਤਿਹਾਸਕ ਦਿਨ ਹੈ। ਅੱਜ ਕਾਲੀ ਮਾਤਾ ਮੰਦਿਰ ਵਿਖੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਆਪ ਸਾਹਿਬ, ਸੀਐਮ ਸਾਹਿਬ ਆਪ ਆ ਰਹੇ ਹਨ ਔਰ ਇਹ ਤਕਰੀਬਨ ਬਹੁਤ ਵੱਡਾ ਪ੍ਰੋਜੈਕਟ ਹੈ ਔਰ ਸੌ ਕਰੋੜ ਦੇ ਲਗਭਗ ਪ੍ਰੋਜੈਕਟ ਹੈ ਔਰ ਇਹ ਇਹ ਦਿਨਾਂ 'ਚ ਹੀ ਕਾ- ਬਹੁਤ ਜਲਦੀ ਤੋਂ ਜਲਦੀ ਕਾਮਯਾਬ ਹੋਏਗਾ। ਔਰ ਜੋ ਬਾਹਰ ਤਲਾਅ ਬਣਿਆ ਹੈ, ਇਹ ਤੁਸੀਂ ਦੇਖਣਾ ਹੋਵੇ ਇਸ ਕੈਸਾ ਬਣ ਜਾਏਗਾ। ਐਂਟਰੀ ਜਿਹੜੀ ਸ਼ੇਰਾਂ ਗੇਟ ਪਾਸੋਂ ਹੋ ਜਾਏਗੀ ਔਰ ਜੇ ਨਵਰਾਤਰੇ ਦਿਨ ਲੋਕ ਤੰਗ ਹੁੰਦੇ ਨੇ, ਕੋਈ ਦੁਖੀ ਨਹੀਂ ਹੋਣਗੇ। ਲਾਈਨ ਸੇ ਲਾਈਨ ਲਾਈਨ ਸੇ। ਜੈ ਸ਼੍ਰੀ ਰਾਮ।
ਜੋਗੀ ਉੱਤਰ ਪਹਾੜੋਂ ਆਇਆ ਭਾਜਪਾ ਦੀ ਹੂਕ ਸੁਣ ਕੇ, ਉਹਦਾ ਅੱਜ ਇੰਨੇ ਚਿਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੀ ਉਹ ਯਾਦ ਆ ਗਿਆ ਕਿ ਗੈਂਗਸਟਰ ਵਾਦ ਸੀਗਾ। ਉਹ ਤਾਂ ਸਰ ਤੁਸੀਂ ਪੰਜਾਬ ਛੱਡੋ, ਉਹ ਸਰਕਾਰੀ ਕੋਠੀ ਵੀ ਛੱਡ ਗਏ ਸੀਗੇ, ਉਹ ਤਾਂ ਆਪਣੇ ਪ੍ਰਾਈਵੇਟ ਜਿਹੜਾ ਘਰ ਹੈ ਉਹਦੇ ਵਿੱਚ ਰਹਿੰਦੇ ਸੀਗੇ। ਮੈਂ ਤਾਂ ਕੈਪਟਨ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਕਿ ਉਹ ਪੰਜਾਬ ਆਏ ਨੇ ਕਈ ਸਾਲਾਂ ਤੋਂ ਬਾਅਦ, ਹੁਣੀ ਪੰਜਾਬੀਆਂ ਨੂੰ ਦੱਸ ਦੇਣ ਵੀ ਜਿਹੜਾ ਗੁਟਕਾ ਚੁੱਕ ਕੇ ਉਹਨਾਂ ਨੇ ਸਹੁੰ ਖਾਧੀ ਸੀ ਉਹਦਾ ਕੀ ਬਣਿਆ। ਇਹ ਇਤਿਹਾਸਕ ਕਾਲੀ ਮਾਤਾ ਦਾ ਮੰਦਿਰ ਹੈ ਪਟਿਆਲੇ ਦੇ ਵਿੱਚ ਜਿਹੜਾ ਸਥਿਤ ਹੈ। ਪੁਰਾਤਨ ਮੰਦਿਰਾਂ ਦੇ ਵਿੱਚੋਂ ਇਹ ਆਉਂਦਾ ਔਰ ਇਹਨੂੰ ਬਿਲਕੁਲ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕਿਸਮ ਦੀ ਦਿੱਖ ਜਿਹੜੀ ਉਹ ਦਿੱਤੀ ਜਾ ਰਹੀ ਹੈ, ਜਿੱਥੇ ਕਿ ਪੂਰੇ ਮੁਲਕ ਭਰ ਦੇ ਵਿੱਚੋਂ ਲੋਕ ਇਹਨੂੰ ਵੇਖਣ ਦੇ ਵਾਸਤੇ ਆਇਆ ਕਰਨਗੇ। ਇਸ ਲੈਵਲ ਦੀ ਇਸ ਮੰਦਿਰ ਦੇ ਵਾਸਤੇ ਤੁਸੀਂ ਨਕਸ਼ਾ ਵਗੈਰਾ ਸਾਰਾ ਦੇਖਿਆ ਹੋਊਗਾ, ਇਹਦੀ ਪੂਰੀ ਪਲੈਨਿੰਗ ਹੋਈ ਹੈ ਔਰ ਅੱਜ ਤੋਂ ਸਾਰਾ ਜਿਹੜਾ ਜੀ ਉਹ ਸ਼ੁਰੂ ਹੋ ਜਾਊਗਾ ਇਹਦਾ ਕੰਮ, ਜਿੰਨਾ ਵੀ ਚਾਹੇ ਉਹ ਤਲਾਬ ਹੈ ਉਹਦਾ ਕੰਮ ਹੈ ਜਾਂ ਫਿਰ ਜਿਹੜੀ ਨਵੀਂ ਬਿਲਡਿੰਗ ਬਣਨੀ ਹੈ। ਇਹਦੀ ਐਂਟਰੈਂਸ ਜਿਹੜੀ ਆ ਉਹ ਸ਼ੇਰਾਂ ਵਾਲੇ ਗੇਟ ਵਾਲੀ ਸਾਈਡ ਤੋਂ ਹੋਊਗੀ, ਕਿਉਂਕਿ ਜਦੋਂ ਆਪਾਂ ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ। ਜਦੋਂ ਇਹ ਬਣ ਕੇ ਬਿਲਡਿੰਗ ਤਿਆਰ ਹੋ ਜਾਊਗੀ, ਤੁਸੀਂ ਦੇਖਣਾ ਉਸ ਤੋਂ ਬਾਅਦ ਕੋਈ ਜਿਹੜਾ ਲੋਕਾਂ ਨੂੰ ਮੁਸ਼ਕਲ ਜਿਹੜੀ ਇੱਥੇ ਸ਼ਰਧਾਲੂ ਆਉਂਦੇ ਨੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ। ਜੋਗੀ ਉੱਤਰ ਪਹਾੜੋਂ ਆਇਆ ਭਾਜਪਾ ਦੀ ਹੂਕ ਸੁਣ ਕੇ, ਉਹਦਾ ਅੱਜ ਇੰਨੇ ਚਿਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੀ ਉਹ ਯਾਦ ਆ ਗਿਆ ਕਿ ਗੈਂਗਸਟਰ ਵਾਦ ਸੀਗਾ। ਉਹ ਤਾਂ ਸਰ ਤੁਸੀਂ ਪੰਜਾਬ ਛੱਡੋ, ਉਹ ਸਰਕਾਰੀ ਕੋਠੀ ਵੀ ਛੱਡ ਗਏ ਸੀਗੇ, ਉਹ ਤਾਂ ਆਪਣੇ ਪ੍ਰਾਈਵੇਟ ਜਿਹੜਾ ਘਰ ਹੈ ਉਹਦੇ ਵਿੱਚ ਰਹਿੰਦੇ ਸੀਗੇ। ਮੈਂ ਤਾਂ ਕੈਪਟਨ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਕਿ ਉਹ ਪੰਜਾਬ ਆਏ ਨੇ ਕਈ ਸਾਲਾਂ ਤੋਂ ਬਾਅਦ, ਹੁਣੀ ਪੰਜਾਬੀਆਂ ਨੂੰ ਦੱਸ ਦੇਣ ਵੀ ਜਿਹੜਾ ਗੁਟਕਾ ਚੁੱਕ ਕੇ ਉਹਨਾਂ ਨੇ ਸਹੁੰ ਖਾਧੀ ਸੀ ਉਹਦਾ ਕੀ ਬਣਿਆ।
ਮੈਡਮ ਸਾਹਿਬ, ਕਿੰਨੇ ਦਾ ਪ੍ਰੋਜੈਕਟ ਸੀ ਇਹ ਜਿਹੜਾ ਕੱਲ?
ਆਠ ਸਮੇਂ ਦੇ ਵਿੱਚ ਪੂਰਾ ਹੋਊਗਾ, ਕਰੀਬ 100 ਕਰੋੜ ਰੁਪਈਆ ਇਹਦੇ ਉੱਤੇ ਜਿਹੜਾ ਵੀ ਉਹ ਲੱਗੂਗਾ। ਪਟਿਆਲੇ ਦੇ ਵਿੱਚ, ਪਟਿਆਲੇ
ਪਟਿਆਲਾ
ਤੁਸੀਂ ਕਾਈਂਡਲੀ ਉਹਦੀ ਜਾਣਕਾਰੀ ਮੈਨੂੰ ਦਿਓ, ਤੁਹਾਡੇ ਇੱਥੇ ਬੈਠੇ ਬੈਠੇ ਮੈਂ ਪਤਾ ਕਰਾਂ ਜੇ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ। ਪੁਲਿਸ ਵਾਲੇ ਦੇ ਨਾਲ ਗੱਲ ਕਰਦੇ ਹਾਂ ਵੀ ਕਿਹਨੇ ਹੱਥ ਚੁੱਕਿਆ। ਮੈਂ ਤੁਹਾਡੇ ਵਿੱਚੋਂ ਹੀ ਆ, ਮੈਂ ਕੋਈ ਚਲੇ ਥੋੜੀ ਗਿਆ ਵੀ ਤੁਹਾਡੇ ਵਾਸਤੇ ਮੈਂ ਚੌਵੀ ਘੰਟੇ ਅਵੇਲੇਬਲ ਹਾਂ ਸਮੂਹ ਪੱਤਰਕਾਰਾਂ ਦੇ ਵਾਸਤੇ। ਤੁਸੀਂ ਮੈਨੂੰ ਦੱਸੋ ਕਿੱਥੇ ਮੁਸ਼ਕਿਲ ਹੈ।
ਅੱਜ ਬੜਾ ਇਤਿਹਾਸਕ ਦਿਨ ਹੈ। ਅੱਜ ਕਾਲੀ ਮਾਤਾ ਮੰਦਿਰ ਵਿਖੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਆਪ ਸਾਹਿਬ ਸੀਐਮ ਸਾਹਿਬ ਆਪ ਆ ਰਹੇ ਹਨ ਔਰ ਇਹ ਤਕਰੀਬਨ ਬਹੁਤ ਵੱਡਾ ਪ੍ਰੋਜੈਕਟ ਹੈ ਔਰ 100 ਕਰੋੜ ਦੇ ਲਗਭਗ ਪ੍ਰੋਜੈਕਟ ਹੈ ਔਰ ਇਹ ਇਹ ਦਿਨਾਂ 'ਚ ਹੀ ਕਾ- ਬਹੁਤ ਜਲਦੀ ਤੋਂ ਜਲਦੀ ਕਾਮਯਾਬ ਹੋਏਗਾ। ਔਰ ਜੋ ਬਾਹਰ ਤਲਾਅ ਬਣਿਆ ਹੈ, ਇਹ ਤੁਸੀਂ ਦੇਖਣਾ ਔਰ ਇਸ ਕੈਸਾ ਬਣ ਜਾਏਗਾ। ਐਂਟਰੀ ਜਿਹੜੀ ਸ਼ੇਰਾਂ ਗੇਟ ਪਾਸੋਂ ਹੋ ਜਾਏਗੀ ਔਰ ਜੋ ਨਵਰਾਤਰੇ ਦਿਨ ਲੋਕ ਤੰਗ ਹੁੰਦੇ ਨੇ, ਕੋਈ ਦੁਖੀ ਨਹੀਂ ਹੋਣਗੇ। ਲਾਈਨ ਸੇ ਲਾਈਨ ਲਾਈਨ ਸੇ। ਜੈ ਸ਼੍ਰੀ ਰਾਮ।
ਤੁਸੀਂ।